ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੋਰੀ ਰਾਮ ਹੁਸ਼ਿਆਰਪੁਰ ਵੱਲੋਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਸ਼੍ਰੀਨਗਰ ਤੋਂ ਸ਼ੋਭਾ ਯਾਤਰਾ ਆਈ ਸੀ, ਉਹਨਾਂ ਦਾ ਸਵਾਗਤ ਕਰਕੇ ਤੇ ਚਾਹ ਪਕੌੜਿਆਂ ਦੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਵਾਹਿਗੁਰੂ ਦੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਮਾੜਾ ਜਿਹਾ ਅੱਗੇ ਨੂੰ। ਪਕੌੜਿਆਂ ਦੀ ਸੇਵਾ।
ਆਓ ਜੀ, ਆਓ।
ਬਰਫੀ, ਪਨੀਰ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਆਲੂ ਫਿੰਗਰ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦਾ ਸਭ ਤੋਂ ਵਧੀਆ ਉਪਰਾਲਾ। ਸਾਡੇ ਸੇਵਾਦਾਰ ਸੇਵਾ ਕਰਦੇ ਹੋਏ ਬਰਫੀ, ਰਸਗੁੱਲੇ, ਗੁਲਾਬ ਜਾਮਣਾ, ਪਨੀਰ ਵਾਲੇ ਪਕੌੜੇ। ਸਾਡੇ ਸੇਵਾਦਾਰ, ਮੁੱਖ ਸੇਵਾਦਾਰ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਤੋਂ ਇਸ ਵੇਲੇ ਆਪਣੇ ਹੱਥੀਂ ਸੇਵਾ ਕਰਦੇ ਹੋਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਦੇਖੋ, ਸਾਡੇ ਬਾਬਾ ਜੀ ਹੱਥੀਂ ਸੇਵਾ ਕਰਦੇ ਆ। ਸੇਵਾਦਾਰ ਹੋਣ ਤਾਂ ਇਹੋ ਜਿਹੇ ਹੋਣ। ਇਹ ਆ। ਇੱਧਰ ਸਾਡੇ ਹਲਵਾਈ ਲੱਗੇ ਆ। ਇਹ ਸਾਡੇ ਸਪੈਸ਼ਲ ਹਲਵਾਈ ਲਿਆਂਦੇ ਆ ਅਸੀਂ, ਅੰਮ੍ਰਿਤਸਰ ਤੋਂ ਆਏ ਆ। ਸਾਡੇ ਜਿੰਨੇ ਵੀ ਡਰਾਈਵਰ ਆ, ਦੇਖੋ ਸੇਵਾ ਕਰਦੇ ਹੋਏ ਪਕੌੜੇ ਕੱਢਦੇ ਆ, ਪਨੀਰ ਵਾਲੇ ਪਕੌੜੇ ਗਰਮ ਗਰਮ। ਦੇਖੋ, ਸੇਵਾ ਦਿਲੋਂ ਕਰ ਹੁੰਦੀ ਆ। ਸਾਡੇ ਜਿੰਨੇ ਡਰਾਈਵਰ ਭਰਾ ਆ, ਸਾਰੇ ਦੇਖੋ ਕਿੰਨੀ ਵਧੀਆ ਸੇਵਾ ਕਰ ਰਹੇ ਆ।
ਇਹ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ, ਦੇਖੋ ਸੇਵਾ ਚੱਲ ਰਹੀ ਆ ਬੜੇ ਜੋਰਾਂ ਸ਼ੋਰਾਂ ਨਾਲ। ਵਾਹਿਗੁਰੂ। ਬਰਫੀ, ਰਸਗੁੱਲੇ, ਗੁਲਾਬ ਜਾਮਣਾ। ਵਾਹਿਗੁਰੂ, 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 ਵਾਹਿਗੁਰੂ। ਇਹ ਹੈ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦਾ ਉਪਰਾਲਾ। ਸੰਗਤ ਤੇ ਪੰਗਤ। ਸੋ ਇਹ ਸਾਡੇ ਮੁੱਖ ਸੇਵਾਦਾਰ ਸਰਦਾਰ ਗੁਰਲਿਆਕਤ ਸਿੰਘ ਬਰਾੜ ਜੀ, ਜੋ ਸੇਵਾ ਦਾ ਸਿਹਰਾ ਉਹਨਾਂ ਦੇ ਸਿਰ ਜਾਂਦਾ ਹੈ, ਜਿਹੜੇ ਆਪਣੇ ਹੱਥੀਂ ਸੇਵਾ ਕਰਦੇ ਆ। ਸਾਡੇ ਇਲਾਕੇ ਨੂੰ ਭਾਗ ਲੱਗੇ ਹੋਏ ਨੇ। ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਪੁਰ ਹੀਰਾਂ, ਹੁਸ਼ਿਆਰਪੁਰ। ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਪੁਰ ਹੀਰਾਂ, ਹੁਸ਼ਿਆਰਪੁਰ ਦਾ ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ।